ਪੱਤਰਕਾਰ ਅਤੇ ਸਾਹਿਤਕਾਰ ਅਮਰੀਕ ਸਿੰਘ ਢੀਂਡਸਾ ਦੀ ਬਾਲ ਕਵਿਤਾਵਾਂ ਦਾ ਸੰਗ੍ਰਹਿ ਦੋ ਦੂਣੀ ਚਾਰ ਦਾ ਰਿਲੀਜ਼ ਅਤੇ ਚਰਚਾ ਸਮਾਰੋਹ ਲਿਖਾਰੀ ਸਭਾ ਜਗਤਪੁਰ ਵੱਲੋਂ ਰਾਜਾ ਸਾਹਿਬ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਝਿੰਗੜਾ ਵਿਖੇ ਕਰਵਾਇਆ ਗਿਆ। ਸਮਾਰੋਹ ਵਿੱਚ ਸ਼੍ਰੋਮਣੀ ਪੱਤਰਕਾਰ, ਉੱਘੇ ਕਾਲਮ ਨਵੀਸ ਅਤੇ ਭਾਰਤੀ ਘੱਟ ਗਿਣਤੀ ਕਮਿਸ਼ਨ ਬੋਰਡ ਦੇ ਸਲਾਹਕਾਰ ਮੈਂਬਰ ਸਰਦਾਰ ਕਮਲਜੀਤ ਸਿੰਘ ਬਨਵੈਤ ਬਤੌਰ ਮੁੱਖ ਮਹਿਮਾਨ ਸ਼ਾਮਲ ਹੋਏ। ਸਮਾਗਮ ਦੀ ਪ੍ਰਧਾਨਗੀ ਉੱਘੇ ਗੀਤਕਾਰ ਅਤੇ ਪ੍ਰਸਿੱਧ ਹਸਤੀ ਸ਼ਮਸ਼ੇਰ ਸਿੰਘ ਸੰਧੂ ਨੇ ਕੀਤੀ। ਸਮਾਗਮ ਦੀ ਆਰੰਭਤਾ ਅਵਤਾਰ ਸਿੰਘ ਸ਼ੇਰਗਿੱਲ ਵੱਲੋਂ ਸਮਾਂ ਰੋਸ਼ਨ ਕਰਨ ਉਪਰੰਤ ਪ੍ਰਿੰਸੀਪਲ ਤਰਜੀਵਨ ਸਿੰਘ ਗਰਚਾ ਨੇ ਆਏ ਹੋਏ ਪਤਵੰਤੇ ਸੱਜਣਾਂ ਨੂੰ ਜੀ ਆਇਆਂ ਆਖਦਿਆਂ ਬਾਲ ਸਾਹਿਤ ਦੇ ਮਹੱਤਵ ਅਤੇ ਇਸ ਨੂੰ ਰਚਿਆ ਜਾਣਾ ਜ਼ਰੂਰੀ ਦੱਸਦਿਆਂ ਬੱਚਿਆਂ ਨੂੰ ਇਸ ਪੁਸਤਕ ਤੋਂ ਭਰਪੂਰ ਲਾਹਾ ਲੈਣ ਦੀ ਪ੍ਰੇਰਣਾ ਕੀਤੀ।
ਸੋਚਿਆ ਕਿ ਮੈਂ ਅਗਰ ਕੋਈ ਗੱਲ ਗਲਤ ਲਿਖ ਲਈ ਜਾਂ ਕੋਈ ਹੋ ਗਈ ਤੇ ਬਾਲ ਮਨਾਂ ਤੇ ਕੀ ਛਾਪ ਪਵੇਗੀ ਉਹਦੀ। ਦੂਸਰਾ, ਫਿਰ ਮੈਂ ਵੱਖ-ਵੱਖ ਵਿਸ਼ਿਆਂ ਦੀ ਚੋਣ ਕਰਦਾ ਰਿਹਾ। ਆਪ ਮੁਹਾਰੇ ਵੀ ਵਿਸ਼ੇ ਜਦੋਂ ਬੰਦਾ ਸੋਚਦਾ, ਕੁਝ ਕਹਾਣੀਆਂ ਲਈਆਂ ਗਈਆਂ। ਮੇਰੀ ਜਿਹੜੀ ਪਹਿਲੀ ਪਾਠਕ ਆ, ਉਹ ਗੁਰਦੀਪ ਕੋਮਲ ਆ, ਕਿਉਂਕਿ ਅਸੀਂ ਇੱਕ ਦੂਜੇ ਨਾਲ ਆਪਣੀਆਂ ਰਚਨਾਵਾਂ ਫੋਨ ਤੇ ਸਾਂਝੀਆਂ ਕਰਦੇ ਰਹਿੰਦੇ ਹਾਂ। ਤੋ ਜਦੋਂ ਮੈਂ ਇਹਨਾਂ ਪਾਸਿਆਂ ਨੂੰ ਤੁਰਿਆ, ਹੌਲੀ ਹੌਲੀ ਉਤਸ਼ਾਹ ਮਿਲਿਆ। ਸਰਦਾਰ ਦੁਸਾਂਝ ਸਾਹਿਬ ਨੇ, ਸਾਡੇ ਪਿਤਾ ਸਮਾਨ, ਇਹਨਾਂ ਨੇ ਵੀ ਸਾਨੂੰ ਹੱਲਾਸ਼ੇਰੀ ਦਿੱਤੀ ਕਿ ਇਹ ਕਾਰਜ ਬੜਾ ਅਹਿਮ ਹੈ, ਮਹੱਤਵਪੂਰਨ ਹੈ, ਤੁਸੀਂ ਇੱਧਰ ਨੂੰ ਜ਼ਰੂਰ ਕਰੋ। ਤੋ ਇਸ ਸਮੇਂ ਦੌਰਾਨ ਮੈਂ ਆਪਣੇ ਪਰਿਵਾਰ ਦਾ ਬੜਾ ਮਸ਼ਕੂਰ ਹਾਂ ਕਿ ਉਹਨਾਂ ਨੇ ਮੈਨੂੰ ਕਦੇ ਲਿਖਣ ਲਈ ਜਾਂ ਜੇ ਮੈਂ ਸਮਾਂ ਕੱਢਦਾ ਤਾਂ ਉਹਨਾਂ ਨੇ ਕਦੇ ਮੈਨੂੰ ਘਰ ਦੇ ਕਾਰਜਾਂ ਵਿੱਚ ਜਿਹੜਾ ਆ ਉਹ ਮਸਰੂਫ ਹੋਣ ਨਹੀਂ ਦਿੱਤਾ। ਉਹਨਾਂ ਨੇ ਕਦੇ ਨਹੀਂ ਕਿਹਾ ਕਿ ਤੁਸੀਂ ਕਲਮ ਫੜ ਕੇ ਹੀ ਬੈਠੇ ਆ ਤੇ ਹੋਰ ਘਰ ਦੇ ਕੰਮ ਜਿਹੜੇ ਕਰਨ ਤੋਂ ਰਹਿੰਦੇ ਆ। ਸੋ ਜਦੋਂ ਵੱਖ-ਵੱਖ ਸਮਾਰੋਹਾਂ ਵਿੱਚ ਜਾਂਦੇ ਆ, ਸਾਡੇ ਸਮਰੱਥ ਸਾਹਿਤਕਾਰ ਜਿਹੜੇ ਆ, ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਪਿਆ ਪਿਆਰੇ ਵਿਦਿਆਰਥੀਓ, ਮੈਨੂੰ ਹਾਲੇ ਤੱਕ ਨਹੀਂ ਸੀ ਪਤਾ ਕਿ ਮੈਂ ਇਹ ਕਵਿਤਾਵਾਂ ਜਿਹੜੀਆਂ ਆ ਉਹ ਦਸਵੀਂ ਤੋਂ ਬਾਰ੍ਹਵੀਂ ਕਲਾਸ ਦੇ ਪੱਧਰ ਦੀਆਂ ਵੀ ਹੋ ਸਕਦੀਆਂ। ਮੇਰਾ ਸੀਗਾ ਕਿ ਪੰਜਵੀਂ ਤੋਂ ਅੱਠਵੀਂ ਕਲਾਸ ਦੇ ਬੱਚੇ ਜਿਹੜੇ ਆ ਉਹ ਸਾਰੇ ਕਵਿਤਾਵਾਂ ਸਮਝ ਸਕਦੇ ਆ। ਤੇ ਗੁਰਦੀਪ ਕੋਮਲ ਦੀ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ ਕਿ ਜਿਹੜੇ ਔਖੇ ਸ਼ਬਦ ਸੀਗੇ, ਉਹਨਾਂ ਨੂੰ ਜਿਹੜੇ ਉਹਨਾਂ ਦੇ ਅਰਥ ਕੁਝ ਲਿਖੇ ਜਾਂਦੇ ਤੇ ਹੋਰ ਵੀ ਵਧੀਆ ਸੀਗਾ। ਪਰ ਜਿਸ ਤਰ੍ਹਾਂ ਡਾਕਟਰ ਬਰਾੜ ਸਾਹਿਬ ਨੇ ਆਪਣੇ ਖੋਜ ਪੱਤਰ ਵਿੱਚ ਦੱਸਿਆ ਕਿ ਅਧਿਆਪਕ ਵੀ ਜਦੋਂ ਇਹਨੂੰ ਭਾਵੇਂ ਸਿਲੇਬਸ ਦਾ ਹਿੱਸਾ ਨਹੀਂ, ਜਦੋਂ ਅਧਿਆਪਕ ਵੀ ਬੱਚਿਆਂ ਨੂੰ ਜਨਰਲ ਨੌਲੇਜ ਦਾ ਪੜ੍ਹਾਉਣਗੇ ਤੇ ਉਹਨਾਂ ਲਈ ਵੀ ਇਹ ਥੋੜ੍ਹਾ ਜਿਹਾ ਮਤਲਬ ਧਿਆਨ ਰੱਖਣ ਯੋਗ ਗੱਲ ਹੈ ਕਿ ਉਹਨਾਂ ਨੂੰ ਵੀ ਸਮਝਾਉਣ ਵਿੱਚ ਮਜ਼ਾ ਆਊਗਾ ਕਿ ਆਹ ਜਿਹੜੀ ਗੱਲ ਆ ਅਸੀਂ ਇਸ ਤਰ੍ਹਾਂ ਕਹੀ ਆ। ਵਿਦਿਆਰਥੀ ਜਦੋਂ ਜਾਂ ਪਾਠਕ ਜਿਹੜੇ ਆ, ਬਾਲ ਪਾਠਕ ਆ, ਉਹ ਜਦੋਂ ਆਪਣੇ ਅਧਿਆਪਕ ਨੂੰ ਜਾਂ ਪੇਰੈਂਟਸ ਨੂੰ ਕੋਈ ਦੇਣਗੇ, ਉਹਨਾਂ ਤੋਂ ਸਵਾਲ ਪੁੱਛਣਗੇ ਤੇ ਮਾਂ-ਬਾਪ ਨਾਲ ਸੰਵਾਦ ਰਚਾਉਣਗੇ ਤੇ ਉਹ ਵੀ ਵਧੀਆ ਲੱਗੇਗਾ ਉਹਨਾਂ ਨੂੰ, ਨਾਲ ਉਹਨਾਂ ਦੀ ਵਾਰਤਾਲਾਪ ਜਿਹੜੀ ਉਹਨਾਂ ਦੀ ਉਹ ਵਧੇਗੀ, ਉਹ ਇੱਕ ਦੂਜੇ ਨਾਲ ਜਿਹੜੀਆਂ ਗੱਲਾਂ ਕਰਨਗੇ ਘਰ ਵਿੱਚ ਕਵਿਤਾਵਾਂ ਦੇ ਜ਼ਰੀਏ, ਸੋ ਬੱਚਿਆਂ ਦਾ ਜਿਹੜਾ ਇਹਦੇ ਵਿੱਚ ਦਿਲਚਸਪੀ ਵਧੇਗੀ। ਤੋ ਮੈਂ ਬਹੁਤਾ ਸਮਾਂ ਤਾਂ ਨਹੀਂ ਲੈਣਾ ਕਿਉਂਕਿ ਪਹਿਲਾਂ ਹੀ ਸਾਡਾ ਸਮਾਂ ਜ਼ਿਆਦਾ ਹੋ ਗਿਆ। ਸਾਡੀਆਂ ਸਤਿਕਾਰਯੋਗ ਸ਼ਖਸੀਅਤਾਂ, ਇਹਨਾਂ ਦੇ ਅਸੀਂ ਵਿਚਾਰ ਸੁਣਨੇ ਆ। ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਜੇ ਉਹਨਾਂ ਨੂੰ ਕਵਿਤਾਵਾਂ ਵਿੱਚੋਂ ਜੇ ਅਗਰ ਕੋਈ ਉਹਨਾਂ ਨੇ ਕੁਐਸਚਨ ਕਰਨਾ, ਹੁਣ ਵੀ ਖੜੇ ਹੋ ਕੇ ਕਰ ਸਕਦੇ ਆ, ਬਾਅਦ ਵਿੱਚ ਜੇ ਕਿਸੇ ਨੇ ਮੇਰੇ ਕੋਲੋਂ ਕਿਸੇ ਵੀ। Welcome ਬੇਟਾ।
ਮੇਰਾ ਪਹਿਲਾ ਪ੍ਰਸ਼ਨ ਇਹ ਹੈ ਕਿ ਤੁਸੀਂ ਆਪਣੇ ਬਾਰੇ ਦੱਸੋ।
ਮੇਰੀ ਜ਼ਿੰਦਗੀ ਬਾਰੇ ਬੇਟਾ, ਮੇਰਾ ਬਚਪਨ ਜਿਹੜਾ ਆ ਉਹ ਅੱਜ ਦੇ ਬਚਪਨ ਵਰਗਾ ਨਹੀਂ ਸੀ। ਮੈਂ ਛੇ ਭੈਣਾਂ ਤੇ ਤਿੰਨ ਭਰਾਵਾਂ ਚੋਂ ਸਭ ਤੋਂ ਛੋਟਾ। ਤੁਹਾਨੂੰ ਇਹ ਮੈਂ ਸ਼ਾਰਟਲੀ ਗੱਲ ਕਰਾਂਗਾ, ਮੈਨੂੰ ਦਸਵੀਂ ਕਲਾਸ ਵਿੱਚ ਵੀ ਸਾਈਕਲ ਨਹੀਂ ਸੀ ਜੁੜਿਆ, ਤੁਰ ਕੇ ਜਾਂਦਾ ਰਿਹਾ, ਖੇਤੀ ਦਾ ਕੰਮ ਸੀ। ਔਰ ਮੇਰੇ ਨਾਲ ਦੇ ਜਿਹੜੇ ਬੱਚੇ ਆ, ਮੇਰੇ ਹਾਣੀ ਸੀਗੇ, ਮੇਰੇ ਨਾਲ ਦਾ ਹਾਣੀ ਪੰਦਰਾਂ ਜਣੇ ਅਸੀਂ ਜਗਤਪੁਰ ਸਕੂਲੇ ਪੜ੍ਹਦੇ ਸੀ। ਕੋਈ ਮੈਟ੍ਰਿਕ ਤਾਂ ਇੱਕ ਪਾਸੇ, ਕੋਈ ਮਿਡਲ ਵੀ ਨਹੀਂ ਪਾਸ ਕਰ ਸਕਿਆ। ਲੜਕੀਆਂ ਸੀਗੀਆਂ, ਉਹ ਜਿਹੜੇ ਮੇਰੇ ਦੋਸਤ ਸੀਗੇ ਸਰਦੇ ਪੁੱਜਦੇ ਘਰਾਂ ਦੇ ਵੀ ਸੀਗੇ, ਸਧਾਰਨ ਵੀ ਸੀ ਸਾਡੇ ਬਾਰੇ, ਪਰ ਉਹਨਾਂ ਦੀ ਪੜ੍ਹਾਈ ਵਿੱਚ ਰੁਚੀ ਨਹੀਂ ਸੀ। ਉਹ ਜਾਂ ਸਾਡੇ ਖੇਤਾਂ ਵਿੱਚ ਬਹਿ ਕੇ ਗੰਨੇ ਚੂਪਦੇ ਸੀ, ਜਾਂ ਨਹਿਰ ਵਿੱਚ ਨਹਾ ਕੇ ਚੱਲ ਜਾਂਦੇ ਸੀ, ਤੇ ਜਾਂ ਸਟੇਡੀਅਮ ਵਿੱਚ ਖੇਡ ਕੇ ਚੱਲ ਜਾਂਦੇ ਸੀ, ਸਕੂਲਾਂ ਵਿੱਚ ਨਹੀਂ ਸੀ ਜਾਂਦੇ। ਤੋਂ ਮੈਨੂੰ ਜਿਸ ਤਰ੍ਹਾਂ ਗੁਰਦੀਪ ਕੋਮਲ ਨੇ ਦੱਸਿਆ, ਮੈਨੂੰ ਮੇਰੀ ਭੈਣ ਜੋ ਅੱਜ ਜਹਾਨ ਵਿੱਚ ਨਹੀਂ ਹੈ, ਉਹਨਾਂ ਤੋਂ ਪੂਰਨ ਭਗਤ ਦੇ ਕਿੱਸੇ, ਰੂਹ ਬੁੱਤ ਕਲਬੂਤ ਦੇ ਕਿੱਸੇ, ਦੁੱਲਿਆ ਵੇ ਟੋਕਰਾ ਚਕਾਈ ਆਣ ਕੇ, ਜਦੋਂ ਕੁਲਦੀਪ ਮਾਣਕ ਦਾ ਗੀਤ ਆਇਆ ਤੇ ਉਹਨੂੰ ਪੰਦਰਾਂ ਸਾਲ ਪਹਿਲਾਂ ਮੈਨੂੰ ਉਹ ਗੀਤ ਯਾਦ ਸੀ। ਭਾਜੀ ਸੰਧੂ ਸਾਹਿਬ ਜ਼ਰੂਰ ਜਾਣਦੇ ਹੋਣਗੇ ਇਹਦੇ ਬਾਰੇ। ਤੇ ਸੋ ਇਸ ਤਰ੍ਹਾਂ ਬੱਚਿਓ ਬਚਪਨ ਵੀ ਬੀਤਿਆ ਤੇ ਮੈਂ ਪੜ੍ਹਾਈ ਜੋ ਤੁਹਾਨੂੰ ਲਿਖ ਕੇ ਸਿੱਖਿਆ ਦੇਣ ਦੀ ਕੋਸ਼ਿਸ਼ ਕੀਤੀ ਆ, ਪਹਿਲਾਂ ਮੈਂ ਆਪਣੇ ਆਪ ਤੇ ਲਾਗੂ ਕੀਤੀ। ਪੁਸਤਕ ਵਿੱਚ ਦੇ ਚੁੱਕਾ। ਛੇ ਕੈਸਟਸ ਜਿਹੜੀਆਂ ਆ, ਛੇ ਤੋਂ ਸੱਤ ਕੈਸਟ ਜਿਹੜੀਆਂ, ਛੇ ਕੈਸਟਾਂ ਮੇਰੀਆਂ ਸਮਰਾਵਾਂ ਵਾਲੀਆਂ ਬੀਬੀਆਂ ਨੇ ਰਾਜਾ ਸਾਹਿਬ ਦੀਆਂ ਰਿਕਾਰਡ ਕਰਾਈਆਂ, ਇੱਕ ਤਲਵੰਡੀ ਵਾਲੀਆਂ ਬੀਬੀਆਂ, ਪ੍ਰਸਿੱਧ ਢਾਡੀ ਚਰਨ ਸਿੰਘ ਆਲਮਗੀਰ, ਤਰਲੋਚਨ ਸਿੰਘ ਭਮੱਦੀ, ਪ੍ਰਿਤਪਾਲ ਸਿੰਘ ਬੈਂਸ ਤੇ ਹੋਰ ਢਾਡੀ ਜਥੇ ਜਿਹੜੇ ਆ ਉਹ ਮੇਰੇ ਗੀਤਾਂ ਨੂੰ ਗਾਉਂਦੇ ਆ। ਤੇ ਇਸ ਤੋਂ ਬਾਅਦ ਬੱਚੀ ਨੇ ਪੁੱਛਿਆ ਕਿ ਕਦੋਂ ਕਿਤਾਬ ਆਵੇਗੀ। ਮੈਂ ਵਾਅਦਾ ਕਰਦਾ ਹਾਂ ਕਿ ਦੋ ਹਜ਼ਾਰ ਪੱਚੀ ਵਿੱਚ ਬਾਲ ਸਾਹਿਤ ਬਾਰੇ ਹੀ ਮੈਂ ਦੂਸਰੀ ਪੁਸਤਕ ਜਿਹੜੀ ਉਹ ਤੁਹਾਡੇ ਸਾਹਮਣੇ ਜ਼ਰੂਰ ਲਿਆਵਾਂਗਾ।
ਤੁਹਾਡੇ ਤੋਂ ਤੁਸੀਂ ਬੱਚਿਆਂ ਲਈ ਪੁਸਤਕ ਦੋ ਦੂਣੀ ਚਾਰ ਲਿਖੀ। ਬੱਚਿਆਂ ਲਈ ਕਵਿਤਾ ਲਿਖਣ ਬਾਰੇ ਤੁਸੀਂ ਕੀ ਸੋਚਿਆ ਅਤੇ ਕੋਈ ਕਵਿਤਾ ਸੁਣਾ ਦਿਓ।
ਕਵਿਤਾਵਾਂ ਜਿਸ ਤਰ੍ਹਾਂ ਸ਼ੇਰਗਿੱਲ ਸਾਹਿਬ ਨੇ ਵੀ ਦੱਸਿਆ, ਤਲਵਿੰਦਰ ਹੁਣੀ ਸਾਡੇ ਸਕੱਤਰ ਵੀਰ ਨੇ, ਇਹ ਕੁਦਰਤੀ ਆ। ਜਦੋਂ ਤੁਹਾਨੂੰ ਮੈਂ ਤਾਂ ਗੱਲ ਕਰਨ ਦੇ ਕਾਬਲ ਵੀ ਨਹੀਂ, ਮਹਾਨ ਹਸਤੀਆਂ ਸੰਧੂ ਸਾਹਿਬ ਬੈਠੇ ਆ ਜਿਨ੍ਹਾਂ ਨੇ ਜਗਤ ਭਰ ਵਿੱਚ ਜਿਹੜੇ ਆ ਉਹ ਪ੍ਰਸਿੱਧ ਹੋਣ ਵਾਲੇ ਲੋਕ ਗੀਤਾਂ ਦੀ ਰਚਨਾ ਕਰਕੇ ਜਿਹੜੇ ਇਹਨਾਂ ਦੇ ਲਿਖੇ ਗੀਤ ਵੀ ਆ ਉਹ ਵੀ ਉਹ ਲੋਕ ਗੀਤ ਬਣ ਗਏ ਆ। ਤੁਸੀਂ ਬਿੰਦ ਰਖੀਆ ਕਿਹੜਾ ਕਲਾਕਾਰ ਆ ਜਿਹੜਾ ਉਹਨਾਂ ਨੇ ਇਹਨਾਂ ਦੀ ਰਚਨਾ ਨੂੰ ਆਪਣੀ ਆਵਾਜ਼ ਨਹੀਂ ਦਿੱਤੀ। ਸੋ ਮੈਂ ਐਡੀ ਤਾਂ ਬਹੁਤੀ ਕੋਈ ਗੱਲ ਨਹੀਂ ਦੱਸ ਸਕਦਾ ਜਾਂ ਕਰਨ ਦੇ ਸਮਰੱਥ ਨਹੀਂ ਹੈ, ਤੇ ਪਰ ਇਹਨਾਂ ਗੱਲਾਂ ਨੂੰ ਸਨਮੁਖ ਜ਼ਰੂਰ ਰੱਖੀਦਾ ਹੈ ਕਿ ਜੇ ਜਿਹੜੀ ਗੱਲ ਲਿਖਣੀ ਆ ਉਹ ਬੱਚਿਆਂ ਨੂੰ ਸਮਝ ਆਵੇ ਔਰ ਉਹਨਾਂ ਦੇ ਸਮਝ ਵਿੱਚ ਆਉਣ ਤੋਂ ਬਾਅਦ ਬੱਚੇ ਉਹਨੂੰ ਆਪਣੇ ਜੀਵਨ ਵਿੱਚ ਲਾਗੂ ਕਰਨ, ਤਾਂ ਹੀ ਉਹ ਜਿਹੜਾ ਆ ਉਹ ਚੰਗੇ ਇਨਸਾਨ ਬਣ ਸਕਦੇ ਆ, ਚੰਗੇ ਨਾਗਰਿਕ ਬਣ ਸਕਦੇ ਆ। ਪੜ੍ਹਾਈ ਦਾ ਜਿਹੜਾ ਮਹੱਤਵ ਆ ਉਹ ਬਹੁਤ ਵੱਡਾ ਆ। ਤੁਹਾਡੀ ਜਿਹੜੀ ਏਜ ਆ, ਉਮਰ ਆ, ਤੁਹਾਡਾ ਸਿਰਫ ਇੱਕੋ ਇੱਕ ਕਾਰਜ ਆ, ਪੜ੍ਹਨਾ ਤੇ ਖੇਡਣਾ। ਹੱਸਣ ਖੇਡਣ ਮਨ ਕਾ ਚਾਓ, ਖੇਡਣਾ ਵੀ ਜ਼ਰੂਰੀ ਆ, ਲੇਕਿਨ ਸਭ ਤੋਂ ਅਹਿਮ ਜਿਹੜੀ ਆ ਤੁਹਾਨੂੰ ਬੱਚਿਓ ਪੜ੍ਹਾਈ ਆ। ਪੜ੍ਹਾਈ ਦੇ ਨਾਲ ਨਾਲ ਜਿਹੜਾ ਆ ਉਹ ਤੁਸੀਂ ਆਪਣਾ ਹੋਰ ਖੇਤਰਾਂ ਵਿੱਚ ਹੋਰ ਐਕਟੀਵਿਟੀਜ਼ ਜਿੱਦਾਂ ਖੇਡਾਂ ਆ ਜਾਂ ਕੋਈ ਲੋਕ ਨਾਚ ਆ, ਭੰਗੜੇ ਆ, ਗਿੱਧੇ, ਇਹਨਾਂ ਵਿੱਚ ਵੀ ਐਕਟੀਵਿਟੀ ਲੈ ਕੇ ਤੁਸੀਂ ਹੋਰ ਖੇਤਰਾਂ 'ਚ ਵੀ ਮੱਲਾਂ ਮਾਰ ਸਕਦੇ ਆ, ਲੇਕਿਨ ਤੁਹਾਡੀ ਬੇਸ ਜਿਹੜੀ ਆ ਉਹ ਪੜ੍ਹਾਈ ਆ, ਇਹਨੇ ਹੀ ਤੁਹਾਡੇ ਸਦਾ ਕੰਮ।
ਰੱਖੀ ਬੱਚਿਆਂ ਦੇ ਜਿਹੜੇ ਸਵਾਲਾਂ ਦੇ ਜਵਾਬ ਵੀ ਦਿੱਤੇ। ਸਾਡੇ ਦਰਮਿਆਨ ਮਨਜਿੰਦਰ ਸਿੰਘ ਟੀਵੀ ਅਠੱਤਰ ਤੋਂ ਬਣੇ ਹੋਏ ਨੇ, ਉਹਨਾਂ ਦਾ ਅਸੀਂ ਇੱਥੇ ਪੁੱਜਣ ਤੇ ਧੰਨਵਾਦ ਕਰਦੇ ਹਾਂ।
ਜਦੋਂ ਯਾਰ ਬੋਲਦਾ ਗੀਤ ਦੀ ਗੱਲ ਚੱਲਦੀ ਹੈ ਇਸ ਤਰ੍ਹਾਂ ਦੇ ਮਾਹੌਲ 'ਚ, ਫਿਰ ਮੈਂ ਅੰਦਰੋਂ ਥੋੜ੍ਹਾ ਜਿਹਾ ਸੰਗ ਜਾਂਦਾ, ਸੁੰਗੜ ਜਾਂਦਾ। ਮੈਂ ਤਾਂ ਕਹੂੰਗਾ ਵੀ ਮੈਂ ਜਦੋਂ ਆਪਦੇ ਨਿੱਜੀ ਗੱਲ ਦੀ, ਆਪਦੀ ਪਸੰਦ ਦੇ ਗੀਤ ਦੀ ਗੱਲ ਕਰਦਾ ਤਾਂ ਮੈਂ ਕਹਿੰਦਾ ਹੁੰਦਾ ਪੇਕੇ ਹੁੰਦੇ ਮਾਵਾਂ ਨਾਲ, ਉਹ ਮੈਨੂੰ ਜ਼ਿਆਦਾ ਚੰਗਾ ਲੱਗਦਾ। ਚਲੋ ਗੱਲ ਤਾਂ ਆਪਾਂ ਮੇਰੀ ਗੀਤਕਾਰੀ ਦਾ ਇੱਕ ਫਿਕਰੇ ਦੇ ਵਿੱਚ ਹੀ ਸਾਰਾ ਕੁਝ ਆ ਜਾਂਦਾ ਬਈ ਅਠਾਸੀ ਗਾਇਕਾਂ ਤੇ ਗਾਇਕਾਵਾਂ ਨੇ ਮੇਰੇ ਗੀਤਾਂ ਨੂੰ ਰਿਕਾਰਡ ਕਰਾਇਆ, ਉਹਨਾਂ ਚੋਂ ਇੱਕ ਸੌ ਚੁਰੰਜਾ ਗੀਤ ਇਕੱਲੇ ਬਿੰਦਰਖੀਏ ਨੇ ਗਾਏ ਆ। ਟੋਟਲ ਪੰਜ ਸੌ ਛੇ ਗੀਤ ਮੇਰੇ ਰਿਕਾਰਡ ਹੋਏ ਹੋਏ ਆ। ਗੱਲ ਇਹ ਹੈ ਕਿ ਪਿਆਰੇ ਮਿੱਤਰ ਅਮਰੀਕ ਢੀਂਡਸਾ ਨੂੰ ਅਸੀਂ ਸਮੇਂ-ਸਮੇਂ ਮਿਲਦੇ ਰਹਿੰਦੇ ਹਾਂ, ਰਸਮੀ ਰੂਪ ਰੂਪ 'ਚ ਵੀ, ਗੈਰ ਰਸਮੀ ਰੂਪ 'ਚ ਵੀ। ਬਹੁਤ ਪਿਆਰਾ ਇਨਸਾਨ ਆ, ਗੀਤਕਾਰ ਵੀ ਵਧੀਆ, ਕਵੀ ਵੀ ਵਧੀਆ। ਕਹਾਣੀਆਂ ਇਹਨੇ ਵਾਰਤਕ ਦੇ ਵਿੱਚ, ਪੱਤਰਕਾਰੀ ਦੇ ਵਿੱਚ ਵੀ ਬਹੁਤ ਚੰਗੀਆਂ ਪ੍ਰਾਪਤੀਆਂ ਕੀਤੀਆਂ ਤੇ ਹੁਣ ਵੀ ਕਰ ਰਿਹਾ। ਵਿਦੇਸ਼ੀ ਇੱਕ ਚੈਨਲ ਦੇ ਨਾਲ, ਰੇਡੀਓ ਨਾਲ ਅਜੇ ਵੀ ਇਹ ਬਕਾਇਦਾ ਉੱਥੇ ਖਬਰਾਂ ਦੇ ਰਿਹਾ।
ਜਿਹੜਾ ਬਾਲ ਸਾਹਿਤ ਆ, ਇਹ ਜਿਹੜੇ ਆਪਣੇ ਵੱਡੇ ਪੁਰਾਣੇ ਸੀ ਨਾ, ਜਸਵੰਤ ਸਿੰਘ ਕੰਵਲ, ਉਹਨੇ ਵੀ ਬਾਲ ਸਾਹਿਤ ਪਹਿਲੇ ਪਹਿਲਾਂ ਪਹਿਲਾਂ ਲਿਖਿਆ। ਫਿਰ ਮੜ੍ਹੀ ਦਾ ਦੀਵਾ ਵਾਲੇ ਗੁਰਦਿਆਲ ਸਿੰਘ ਨੇ ਟੁੱਕ ਖੋਹ ਲੈ ਕਾਵਾਂ ਵਰਗੀਆਂ ਪਹਿਲਾਂ ਪਹਿਲਾਂ ਲਿਖੇ, ਨਾਨਕ ਸਿੰਘ ਨੇ ਵੀ ਲਿਖੇ, ਬਹੁਤ ਸਾਰਿਆਂ ਨੇ, ਅੰਮ੍ਰਿਤਾ ਪ੍ਰੀਤਮ ਨੇ ਲਿਖੇ। ਤੇ ਚੰਗੀ ਪਰੰਪਰਾ ਬਹੁਤ ਜ਼ਿਆਦਾ ਬਾਲ ਸਾਹਿਤ ਦੇ ਰਸਾਲੇ ਵੀ ਨਿਕਲ ਰਹੇ ਆ, ਪਹਿਲਾਂ ਵੀ ਨਿਕਲਦੇ ਸੀ, ਹੁਣ ਵੀ। ਇਹਦੀ ਵਾਕਿਆ ਹੀ ਇਹਦੀ ਆਪਾਂ ਸਮਝਦੇ ਆ ਲੋੜ ਬਹੁਤ ਜ਼ਿਆਦਾ ਆ। ਮੈਂ ਕੋਸ਼ਿਸ਼ ਕੀਤੀ, ਮੈਂ ਇਸ ਗੱਲੋਂ ਵੀ ਇਹਨੂੰ ਜ਼ਿਆਦਾ ਵਧੀਆ ਦਾਦ ਦਿੰਦਾ ਵੀ ਕਹਾਣੀਆਂ ਵੀ ਲਿਖ ਲਈਆਂ, ਅੰਮ੍ਰਿਤਾ ਪ੍ਰੀਤਮ ਨੇ ਸਾਰੀਆਂ ਛਾਪੀਆਂ, ਗੀਤ ਵੀ ਲਿਖ ਲਏ, ਗਜ਼ਲਾਂ ਕਵਿਤਾਵਾਂ ਵੀ ਲਿਖੀਆਂ, ਬਾਲ ਕਵਿਤਾ ਮੈਥੋਂ ਨਹੀਂ ਲਿਖ ਹੋਈ, ਮੇਰੇ ਸੂਤ ਨਹੀਂ ਆਇਆ ਕੰਮ ਇਹ। ਕੋਸ਼ਿਸ਼ ਕੀਤੀ ਸੀ ਪਰ ਉਹ ਆਪ ਹੀ ਮੈਨੂੰ ਲੱਗਿਆ ਵੀ ਗੱਲ ਜੀ ਬਣਦੀ ਨਹੀਂ ਹੈ। ਚਲੋ ਗੱਲ ਲਮਕਾਵਾਂ ਨਾ, ਫੇਰ ਇੱਕ ਵਾਰ ਅਮਰੀਕ ਢੀਂਡਸਾ ਨੂੰ ਬਹੁਤ ਵਧਾਈਆਂ। ਖਬਰਾਂ ਵਿੱਚੋਂ ਬੋਲ ਨੀ ਮਾਏ, ਦੁੱਖ ਸੁੱਖ ਧੀ ਨਾਲ ਫੋਲ ਨੀ ਮਾਏ। ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਕਿਹੜੇ ਚਾਵਾਂ ਨਾਲ। ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਭਾਬੀਆਂ ਨੱਕ ਬੁੱਲ ਵੱਟਦੀਆਂ ਨੇ ਤੇ ਵੀਰੇ ਬੇਵਸ ਲੱਗਦੇ ਨੇ। ਬੁੱਢੇ ਬਾਪ ਦੇ ਅਥਰੂ ਮਾਏ ਅੰਦਰੇ ਅੰਦਰ ਵਗਦੇ ਨੇ। ਉਹੀ ਘਰ ਹੈ ਉਹੀ ਵਿਹੜਾ, ਉਹੀ ਘਰ ਹੈ ਉਹੀ ਵਿਹੜਾ, ਕਾਹਦਾ ਮਾਣ ਭਰਾਵਾਂ ਨਾਲ। ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ, ਪੇਕੇ ਹੁੰਦੇ ਮਾਵਾਂ।
ਗੀਤ ਸੁਣਾਇਆ, ਜਿਹੜਾ ਗੀਤ ਲੋਕ ਗੀਤ ਬਣ ਚੁੱਕਾ, ਸਾਡੇ ਅੰਦਰ ਰਚਿਆ ਹੋਇਆ ਬਹੁਤ।
ਤੀਹ ਦਿਨ ਸਤੰਬਰ ਦੇ, ਅਪ੍ਰੈਲ, ਜੂਨ, ਨਵੰਬਰ ਦੇ, ਬਾਕੀ ਸਭ ਦੇ ਇੱਕ ਤੇ ਤੀਹ, ਫਰਵਰੀ ਦੇ ਅੱਠ ਤੇ ਵੀਹ। ਜਿਹੜਾ ਬਾਲ ਸਾਹਿਤ ਐਦਾਂ ਦਾ ਹੋਵੇ ਤੁਹਾਡੇ ਮਨਾਂ ਦੇ ਵਿੱਚ, ਮੈਂ ਜਦੋਂ ਤੁਹਾਡਾ ਉਮਰ ਦਾ ਸੀ ਉਦੋਂ ਦਾ ਮੇਰੇ ਅੱਜ ਤੱਕ ਉਹ ਮਨ ਦੇ ਵਿੱਚ ਬੈਠਿਆ ਹੋਇਆ ਲੋਕ ਗੀਤ ਬਣ ਜਵੇ ਸਾਹਿਤ ਜਿਹੜਾ ਸਾਡਾ। ਧੰਨਵਾਦ।
ਉਹ ਤੋਂ ਲੈ ਕੇ ਜਿਹੜੀ ਕਲਮ ਚਲਾਉਂਦਾ ਰਿਹਾ ਤੇ ਦੋ ਹਜ਼ਾਰ ਅਠਾਰਾਂ ਵਿੱਚ ਮੇਰੀ ਪਹਿਲੀ ਕਿਤਾਬ ਜਿਹੜੀ ਆ ਐਮ ਐਲ ਏ ਨਹੀਂ ਡਾਕੀਆ, ਉਹ ਪ੍ਰਕਾਸ਼ਿਤ ਹੋ ਗਈ ਸੀ। ਔਰ ਵਧੀਆ ਗੱਲ ਇਹ ਕਿ ਇੱਕ ਸਾਲ ਵਿੱਚ ਉਸ ਕਿਤਾਬ ਦੇ ਤਿੰਨ ਐਡੀਸ਼ਨ ਵਿਕੇ ਸੀਗੇ। ਉਦੋਂ ਤੋਂ ਲੈ ਕੇ ਹੁਣ ਤੱਕ ਮੈਂ ਚੌਦਾਂ ਕਿਤਾਬਾਂ ਦੀ ਰਚਨਾ ਕੀਤੀ ਆ। ਅਮਰੀਕ ਸਿੰਘ ਢੀਂਡਸਾ ਬਾਰੇ ਢੀਂਡਸਾ ਸਾਹਿਬ ਨੇ ਜੋ ਕੁਝ ਲਿਖਿਆ, ਮੈਂ ਸੱਚ ਕਹਿਦਾ ਕਿ ਜਦੋਂ ਮੈਂ ਰਾਤੀ ਕਿਤਾਬ ਪੜ੍ਹ ਕੇ ਹਟਿਆ, ਇਹ ਇਹਨਾਂ ਨੇ ਮੈਨੂੰ ਦੋ ਤਿੰਨ ਦਿਨ ਪਹਿਲਾਂ ਭੇਜੀ ਸੀ ਕੋਰੀਅਰ ਰਾਹੀਂ, ਜਦੋਂ ਮੈਂ ਕਿਤਾਬ ਪੜ੍ਹ ਕੇ ਹਟਿਆ।